ਹੈਲੋ, ਬਾਹਰ ਆਓ। ਹੈਲੋ, ਤੁਹਾਨੂੰ ਵਾਰਨਿੰਗ ਦੇ ਕੇ ਗਏ ਸੀ, ਬਾਹਰ ਨਹੀਂ ਹੋਣਾ ਚਾਹੀਦਾ।
ਕਰੋ ਚੱਕੋ ਜੀ ਆ ਬੋਰਡ ਬਾਹਰ।
ਰੋਜ਼ ਆਈਦਾ ਉਹਨਾਂ ਨੂੰ।
ਅੰਦਰ ਲੈ ਜਾਓ ਫਿਰ ਸਾਰੇ ਪਾਸੇ।
ਅੰਦਰ ਸ਼ਾਪ ਦੇ ਅੰਦਰ, ਇਹ ਸ਼ਾਪ ਨਹੀਂ ਹੈ। ਇਹ ਚੱਕੋ, ਆਪਣਾ ਫਲੈਕਸ ਉਠਾਓ, ਇੱਥੋਂ ਚੱਕ ਕੇ ਅੰਦਰ ਰੱਖੋ, ਇਹ ਵੀ ਚੱਕ ਕੇ ਅੰਦਰ ਰੱਖੋ।
ਉੱਪਰ ਰੱਖੋ ਇਹਨੂੰ।
ਅਗਲਿਆਂ ਨੂੰ ਕਹੋ ਸਭ ਕੁਝ ਅੰਦਰ ਰੱਖਣ।
ਤੁਹਾਡੇ ਕੋਲ ਦੁਕਾਨ ਆ ਕਿ ਆਹ ਰੋਡ ਆ? ਕਰੋ ਅੰਦਰ ਇਹਨੂੰ, ਚੱਕ ਚੱਕੋ।
ਬਾਹਰ ਬੁਲਾਓ।
ਆ ਰਹੇ ਸਰ।
ਤੁਹਾਨੂੰ ਵਾਰਨਿੰਗ ਦੇ ਕੇ ਗਏ ਸੀ ਪਿਛਲੀ ਵਾਰੀ। ਕੋਈ ਅਕਲ ਨਹੀਂ, ਕੋਈ ਸ਼ਰਮ ਨਹੀਂ, ਸਭ ਕੁਝ ਅਖਵਾ ਹੀ ਹੈ।
ਕਹਿ ਕੇ
ਵਾਰਨਿੰਗ ਦਿੱਤੀ ਸੀ, ਯੈਸ ਔਰ ਨੋ? ਕਿਉਂ ਨਹੀਂ ਸਮਝਦੇ ਫਿਰ ਤੁਸੀਂ ਲੋਕ? ਸਖਤੀ ਕਰਨ ਤੇ ਕਿਉਂ ਸਾਨੂੰ ਮਜਬੂਰ ਕਰਦੇ ਹੋ?
ਕਰਵਾ ਦਿਓ ਯਾਰ।
ਕੱਲ ਜੇ ਮੈਨੂੰ ਦੁਬਾਰਾ ਇੰਨੇ ਸਾਰਾ ਹਿਸਾਬ ਕਿਤਾਬ। ਇਹ ਘਰ ਵਾਲਿਆਂ ਨੂੰ ਬੁਲਾਓ, ਸੁਧੀਰਾਂ ਨੂੰ ਵੀ ਬੁਲਾਓ, ਪਿੱਛੇ ਕਰਨ ਆਪਣਾ ਸਾਰਾ ਕੁਝ। ਰੋਜ਼ ਤੁਹਾਨੂੰ ਵਾਰਨਿੰਗ ਦੇਣ ਆਉਣਾ ਪਏਗਾ। ਲਾਸਟ ਟਾਈਮ ਦਿੱਤੀ ਸੀ ਵਾਰਨਿੰਗ, ਕਿਉਂ ਨਹੀਂ ਸਮਝਦੇ ਹੋ? ਉਤਾਰੋ ਆਪਣੇ ਪਲਾਂਟਸ, ਅੰਦਰ ਲੈ ਕੇ ਜਾਓ ਸਭ ਕੁਛ। ਇਹ ਉਠਾਓ।
Phagwara ਸ਼ਹਿਰ ਦੇ ਵਿੱਚ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ SP PHAGWARA ਮਾਧਵੀ ਸ਼ਰਮਾ ਨੇ ਇੱਕ ਵਾਰ ਫਿਰ ਸਖਤ ਰੁਖ ਅਖਤਿਆਰ ਕਰਦੇ ਹੋਏ ਖੁਦ ਸੜਕਾਂ ਤੇ ਉਤਰ ਕੇ ਮੋਰਚਾ ਸੰਭਾਲਿਆ ਤੇ SP PHAGWARA ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕਰਦਿਆਂ ਉਹਨਾਂ ਨੇ ਦੁਕਾਨਾਂ ਦੇ ਬਾਹਰ ਸੜਕ ਦੇ ਉੱਤੇ ਲਗਾਏ ਸਮਾਨ ਨੂੰ ਤੁਰੰਤ ਹਟਾਇਆ ਗਿਆ। ਤੇ ਇਸ ਦੌਰਾਨ SP PHAGWARA ਨੇ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਕਿਸੇ ਵੀ ਦੁਕਾਨਦਾਰ ਨੂੰ ਆਪਣੀ ਦੁਕਾਨ ਦੇ ਬਾਹਰ ਰੋਡ ਦੇ ਉੱਪਰ ਸਮਾਨ ਲਗਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤੇ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਸੜਕਾਂ ਦੇ ਉੱਪਰ ਸਮਾਨ ਰੱਖਣ ਕਰਕੇ ਟ੍ਰੈਫਿਕ ਜਾਮ ਬਣਦਾ ਹੈ ਅਤੇ ਆਮ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। SP PHAGWARA ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਨ ਅਤੇ ਆਪਣੇ ਸਮਾਨ ਦੁਕਾਨਾਂ ਦੇ ਅੰਦਰ ਹੀ ਰੱਖਣ ਤਾਂ ਜੋ ਸ਼ਹਿਰ ਨੂੰ ਟ੍ਰੈਫਿਕ ਸਮੱਸਿਆ ਤੋਂ ਰਾਹਤ ਮਿਲ ਸਕੇ। ਤੇ ਇਸ ਮੌਕੇ SP PHAGWARA ਖੁਦ ਦੁਕਾਨਾਂ ਦੇ ਬਾਹਰ ਲਗਾਇਆ ਸਮਾਨ ਅੰਦਰ ਕਰਵਾਉਂਦੇ ਹੋਏ ਵੀ ਨਜ਼ਰ ਆਏ। ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ SP PHAGWARA ਨੇ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਮੈਡਮ, ਅੱਜ ਆਏ ਆ ਚੈਕਿੰਗ, ਕੀ ਕਹਿਣਾ ਚਾਹੁੰਦੇ?
ਬਸ ਰੋਡਸ 'ਤੇ ਹੀ ਤਾਂ ਤੁਸੀਂ ਅੱਗੇ ਵੀ ਮੈਨੂੰ ਦੇਖਿਆ ਅਤੇ ਅਸੀਂ ਰੂਟੀਨ ਦੇ ਵਿੱਚ ਹੀ ਆਪਣੇ ਟਰੈਫਿਕ ਦੀ ਜਿਹੜੀ ਹੈਗੀ ਹੈ ਹਾਲਾਤ, ਉਹਨਾਂ ਨੂੰ ਸੁਧਾਰਨ ਲਈ ਜਿਹੜੀ ਰੋਡਸ ਨੂੰ ਇੱਥੇ ਐਨਕਰੋਚ ਕੀਤਾ ਗਿਆ, ਉਹਨਾਂ ਨੂੰ ਸਾਈਡ 'ਤੇ ਕਰਾਉਣ ਲਈ ਇੱਕ ਤਰ੍ਹਾਂ ਦੀ ਅਪੀਲ ਹੀ ਕਰ ਰਹੇ ਹਾਂ ਲੋਕਾਂ ਨੂੰ, ਥੋੜ੍ਹੀ ਸਖਤੀ ਨਾਲ ਅਪੀਲ ਕਰ ਰਹੇ ਹਾਂ, ਬਟ ਸਾਨੂੰ ਹਾਲੇ ਤੱਕ ਫਗਵਾੜਾ ਵਾਸੀਆਂ ਵੱਲੋਂ ਕੋਈ ਖਾਸ ਕੋਪਰੇਸ਼ਨ ਨਹੀਂ ਮਿਲ ਰਿਹਾ ਹੈ ਅਤੇ ਅੱਗੇ ਵੀ ਇਹ ਕਾਰਵਾਈ ਇਸੇ ਤਰੀਕੇ ਜਾਰੀ ਰਹੇਗੀ। ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਜਿਹੜੀ ਸਾਡੀ ਦੁਕਾਨਾਂ ਦੀ ਹੱਦ ਹੈ, ਅਸੀਂ ਉੱਥੇ ਦਾ ਹੀ ਆਪਣਾ ਸਮਾਨ ਰੱਖੀਏ, ਤਾਂ ਕਿ ਰੋਡ ਜਿਹੜੀਆਂ ਸਾਨੂੰ ਪ੍ਰਸ਼ਾਸਨ ਵੱਲੋਂ ਇੰਨੀਆਂ ਖੁੱਲ੍ਹੀਆਂ ਸੜਕਾਂ ਪ੍ਰੋਵਾਈਡ ਕੀਤੀਆਂ ਗਈਆਂ, ਉੱਥੇ ਅਸੀਂ ਟਰੈਫਿਕ ਨੂੰ ਬਹੁਤ ਅੱਛੇ ਤਰੀਕੇ ਨਾਲ ਚਲਾਈਏ ਅਤੇ ਕਿਸੇ ਨੂੰ ਵੀ ਟਰੈਫਿਕ ਦੀ ਸਮੱਸਿਆ ਦਾ ਇਸ ਸ਼ਹਿਰ ਦੇ ਵਿੱਚ ਸਾਹਮਣਾ ਨਾ ਕਰਨਾ ਪਵੇ।